ਆਤਮਾ ਦੇ ਫਲ ਕਿਹੜੇ ਆ? ਸਭ ਤੋਂ ਪਹਿਲਾਂ ਅਸੀਂ ਕੀ ਵੇਖਦੇ ਹਾਂ? ਪਿਆਰ। ਪਹਿਲਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ, ਇਸ ਲਈ ਅਸੀਂ ਪ੍ਰਭੂ ਨੂੰ ਪਿਆਰ ਕਰਨਾ ਹੈ। ਪ੍ਰਭੂ ਨੂੰ ਪਿਆਰ ਕਰਨ ਤੋਂ ਪਹਿਲਾਂ ਅਸੀਂ ਪ੍ਰਭੂ ਦੀ ਸੰਗਤੀ ਦੇ ਨਾਲ ਪਿਆਰ ਕਰਨਾ ਹੈ, ਪ੍ਰਭੂ ਦੀ ਹਜ਼ੂਰੀ ਨੂੰ ਪਿਆਰ ਕਰਨਾ ਹੈ, ਪ੍ਰਭੂ ਦੀ ਸੱਚਾਈ ਨੂੰ ਪਿਆਰ ਕਰਨਾ ਹੈ, ਪ੍ਰਭੂ ਦੀ ਕਲੀਸਿਆ ਨੂੰ ਪਿਆਰ ਕਰਨਾ ਹੈ, ਪ੍ਰਭੂ ਦੀ ਸੇਵਾ ਨੂੰ ਪਿਆਰ ਕਰਨਾ ਹੈ, ਪ੍ਰਭੂ ਦੇ ਸੇਵਕ ਨੂੰ ਪਿਆਰ ਕਰਨਾ ਹੈ। ਆਤਮਾ ਦੇ ਫਲ ਕਿਹੜੇ ਆ? ਪਹਿਲਾ ਹੈ ਪਿਆਰ। ਸਭ ਤੋਂ ਪਹਿਲਾਂ ਅਸੀਂ ਪ੍ਰਭੂ ਨੂੰ ਪਿਆਰ ਕਰਨਾ ਹੈ ਅਤੇ ਉਸ ਤੋਂ ਬਾਅਦ ਹੋਰ ਕਿਹਨੂੰ ਪਿਆਰ ਕਰਨਾ ਹੈ? ਪਤੀ ਨੂੰ ਪਿਆਰ ਕਰਨਾ ਹੈ ਅਤੇ ਪਤਨੀ ਨੂੰ ਪਿਆਰ ਕਰਨਾ ਹੈ ਅਤੇ ਬੱਚਿਆਂ ਨੂੰ ਪਿਆਰ ਕਰਨਾ ਹੈ ਅਤੇ ਵੱਡਿਆਂ ਨੂੰ ਪਿਆਰ ਕਰਨਾ ਹੈ। ਖਾਸ ਕਰਕੇ ਅੱਜ ਅਸੀਂ ਵੇਖਾਂਗੇ ਪਤੀ ਨੂੰ ਅਤੇ ਪਤਨੀ ਨੂੰ ਪਿਆਰ ਕਰਨਾ ਹੈ। ਇੱਕ ਦਿਨ ਇੱਕ ਔਰਤ ਫਲਾਈਟ ਦੇ ਵਿੱਚ ਯਾਤਰਾ ਕਰ ਰਹੀ ਸੀ। ਪਿਆਰਿਓ, ਆਮ ਤੌਰ ਤੇ ਫਲਾਈਟ 'ਚ ਯਾਤਰਾ ਕਰਦੇ ਸਮੇਂ ਜਦੋਂ ਲੰਬੀ ਯਾਤਰਾ ਕਰਦੇ ਆ, ਵਿੱਚ ਵਿੱਚ ਏਅਰ ਹੋਸਟਸ ਆ ਗਏ, ਕੌਫੀ ਹੋਵੇ ਜਾਂ ਚਾਹ ਹੋਵੇ ਜਾਂ ਨਾਸ਼ਤੇ ਦਾ ਸਮਾਂ ਹੋਵੇ ਜਾਂ ਨਾਸ਼ਤਾ ਜਾਂ ਲੰਚ ਦਾ ਸਮਾਂ ਹੋਣ ਤੇ ਲੰਚ ਲਿਆ ਕੇ ਉਹ ਦਿੰਦੇ ਆ। ਅਸੀਂ ਮੰਗਾਂਗੇ ਨਹੀਂ, ਫਿਰ ਵੀ ਉਹ ਆਪਣੇ ਸਮੇਂ ਦੇ ਅਨੁਸਾਰ snacks, breakfast, lunch, dinner flight ਵਿੱਚ ਸਰਵ ਕਰਦੇ ਆ। ਪਰ ਇੱਕ ਔਰਤ ਚੁੱਪਚਾਪ ਬੈਠੀ ਹੋਈ ਸੀ। ਉਹ ਨਾ ਤਾਂ ਹਿਲ ਰਹੀ ਸੀ ਨਾ ਜੁਲ ਰਹੀ ਸੀ, ਬੈਠ ਕੇ ਪ੍ਰਾਰਥਨਾ ਕਰ ਰਹੀ ਸੀ। ਸਨੈਕਸ ਸਾਰੇ ਨਹੀਂ ਲੈ ਰਹੀ, ਕੋਲਡ ਡਰਿੰਕ ਸਾਰੇ ਨਹੀਂ ਲੈ ਰਹੀ, ਕੌਫੀ ਆ ਰਹੀ ਨਹੀਂ ਲੈ ਰਹੀ। ਬਾਕੀ ਸਾਰੇ ਵਧੀਆ ਤਰੀਕੇ ਨਾਲ ਖਾ ਕੇ ਇੰਜੋਏ ਕਰ ਰਹੇ ਆ, ਪਰ ਇਹ ਚੁੱਪਚਾਪ ਬੈਠ ਕੇ ਪ੍ਰਾਰਥਨਾ ਕਰ ਰਹੀ ਆ। ਨਾਲ ਬੈਠਾ ਵਿਅਕਤੀ ਇੱਕ ਸੇਵਕ ਸੀ। ਉਸ ਨੂੰ ਸਮਝ ਆ ਗਿਆ ਇਹ ਉਪਵਾਸ ਰੱਖ ਕੇ ਪ੍ਰਾਰਥਨਾ ਕਰ ਰਹੀ ਆ। ਉਸਨੇ ਸੋਚਿਆ ਇਹ ਉਪਵਾਸ ਰੱਖ ਕੇ ਪ੍ਰਾਰਥਨਾ ਕਰ ਰਹੀ ਆ, ਮੈਂ ਇਸ ਨੂੰ ਤੰਗ ਕਿਉਂ ਕਰਾਂ? ਇਹ ਸੋਚ ਕੇ ਉਸਨੇ ਜੋ ਸਨੈਕਸ ਲਿਆ ਸੀ ਉਹ ਖਾਣ ਲੱਗਾ। ਅੱਧੇ ਘੰਟੇ ਬਾਅਦ ਫਲਾਈਟ ਲੈਂਡ ਹੋਣ ਵਾਲੀ ਆ। ਜਦ ਉਸ ਨੂੰ ਪਤਾ ਚੱਲਿਆ ਉਸਨੇ ਅੱਖਾਂ ਖੋਲ੍ਹੀਆਂ। ਅੱਖ ਖੋਲ੍ਹਦੇ ਹੀ ਨਾਲ ਬੈਠਾ ਹੋਇਆ ਸੇਵਕ ਉਸ ਨੂੰ ਕਹਿਣ ਲੱਗਾ, ਤੁਸੀਂ ਕੋਈ ਸਨੈਕਸ ਨਹੀਂ ਲਿਆ ਅਤੇ ਨਾ ਹੀ ਟੀ ਕੌਫੀ ਲਈ ਆ। ਕਈ ਵਾਰ ਉਹ ਤੁਹਾਡੇ ਲਈ ਲੈ ਕੇ ਆਏ ਅਤੇ ਉਸਨੇ ਕਿਹਾ ਕਿ ਮੈਂ ਉਪਵਾਸ ਰੱਖਿਆ ਹੈ, ਉਪਵਾਸ ਦੀ ਪ੍ਰਾਰਥਨਾ ਕਰ ਰਹੀ ਹਾਂ, ਇਸ ਲਈ ਮੈਂ ਕੁਝ ਵੀ ਨਹੀਂ ਖਾਧਾ। ਇਸ ਤਰ੍ਹਾਂ ਕਹਿਣ ਤੇ ਤੁਰੰਤ ਇਹ ਸੇਵਕ ਉਸ ਔਰਤ ਦੀਆਂ ਗੱਲਾਂ ਨੂੰ ਸੁਣ ਕੇ ਪੁੱਛਣ ਲੱਗਾ, ਮਸੀਹ ਹੋ? ਇਸ ਤਰ੍ਹਾਂ ਪੁੱਛਿਆ। ਤਦ ਉਸ ਔਰਤ ਨੇ ਕਿਹਾ, ਮੈਂ ਮਸੀਹ ਨਹੀਂ ਹਾਂ। ਉਹ ਸਖਤਾਈ ਨਾਲ ਬੋਲਣ ਲੱਗੀ, ਤੁਸੀਂ ਕਹਿ ਰਹੇ ਹੋ ਮੈਂ ਮਸੀਹ ਨਹੀਂ ਹਾਂ, ਪਰ ਉਪਵਾਸ ਰੱਖ ਕੇ ਪ੍ਰਾਰਥਨਾ ਕਰ ਰਹੀ ਹੋ। ਤੁਸੀਂ ਕਿਹਦੇ ਅੱਗੇ ਪ੍ਰਾਰਥਨਾ ਕਰ ਰਹੇ ਹੋ? ਮੈਂ ਜਿਹਦੇ ਤੇ ਵਿਸ਼ਵਾਸ ਕਰਦੀ ਹਾਂ ਉਹਦੇ ਅੱਗੇ ਪ੍ਰਾਰਥਨਾ ਕਰ ਰਹੀ ਹਾਂ। ਕੌਣ ਹੈ ਤੁਹਾਡਾ ਪਰਮੇਸ਼ਵਰ? ਸ਼ੈਤਾਨ?
ਕੌਣ ਆ ਕਹਿ ਰਹੀ ਆ? ਸ਼ੈਤਾਨ। ਉਪਵਾਸ ਰੱਖ ਕੇ ਤੁਸੀਂ ਸ਼ੈਤਾਨ ਅੱਗੇ ਪ੍ਰਾਰਥਨਾ ਕਰ ਰਹੇ ਹੋ? ਯੈਸ, ਅਸੀਂ ਸ਼ੈਤਾਨ ਦੀ ਆਰਾਧਨਾ ਕਰਦੇ ਹਾਂ। ਠੀਕ ਆ, ਤੁਸੀਂ ਸ਼ੈਤਾਨ ਦੀ ਆਰਾਧਨਾ ਕਰ ਰਹੇ ਹੋ, ਪਰ ਤੁਸੀਂ ਉਪਵਾਸ ਰੱਖ ਕੇ ਸ਼ੈਤਾਨ ਦੀ ਆਰਾਧਨਾ ਕਿਉਂ ਕਰ ਰਹੇ ਹੋ? ਉਹਨੇ ਕੀ ਕਿਹਾ ਜਾਣਦੇ ਹੋ? ਇਸ ਧਰਤੀ ਤੇ ਮਸੀਹਾਂ ਦੇ ਪਰਿਵਾਰਾਂ 'ਚ ਸ਼ਾਂਤੀ, ਪ੍ਰੇਮ, ਏਕਤਾ ਅਤੇ ਯੂਨਿਟੀ ਨਾ ਰਵੇ। ਮਸੀਹਾਂ ਦੇ ਪਰਿਵਾਰ ਨਾਸ਼ ਹੋਣੇ ਚਾਹੀਦੇ ਆ। ਇੱਕ ਮਜ਼ਬੂਤ ਫੈਸਲਾ ਕਰਕੇ ਅਸੀਂ ਜੋ ਸ਼ੈਤਾਨ ਦੀ ਆਰਾਧਨਾ ਕਰਦੇ ਹਾਂ, ਸਾਰੇ ਉਪਵਾਸ ਰੱਖ ਕੇ ਪ੍ਰਾਰਥਨਾ ਕਰਦੇ ਹਾਂ। ਉਸ ਗੱਲ ਨੂੰ ਸੁਣ ਕੇ ਉਸ ਸੇਵਕ ਦੇ ਮੂੰਹੋਂ ਕੋਈ ਵੀ ਗੱਲ ਨਾ ਨਿਕਲੀ। ਇਹ ਇੱਕ ਜਗ੍ਹਾ ਤੇ ਘਟੀ ਹੋਈ ਸੱਚੀ ਘਟਨਾ ਹੈ। ਭੈਣੋ ਤੇ ਭਰਾਵੋ, ਜਾਗੋ। ਜੇ ਤੁਸੀਂ ਧਿਆਨ ਨਾਲ ਵੇਖੋਗੇ ਤਾਂ ਇਸ ਧਰਤੀ ਦੇ ਉੱਪਰ ਜਿੰਨੇ ਪਰਿਵਾਰ ਆ, ਉਹਨਾਂ ਪਰਿਵਾਰਾਂ 'ਚ ਸਭ ਤੋਂ ਜ਼ਿਆਦਾ ਮਸੀਹ ਪਰਿਵਾਰਾਂ ਦੇ ਵਿੱਚ ਹੀ ਸ਼ਾਂਤੀ, ਮੇਲ ਮਿਲਾਪ ਨਹੀਂ ਆ। ਅੱਜ ਤੁਸੀਂ ਕੋਰਟ ਜਾ ਕੇ ਵੇਖੋ, ਕੋਰਟ ਵਿੱਚ ਕਈ ਲੋਕ ਤਲਾਕ ਦੇ ਲਈ ਫਾਈਲ ਕੇਸ ਕਰ ਰਹੇ ਆ, ਪਰ ਸਭ ਤੋਂ ਜ਼ਿਆਦਾ ਦੁੱਖ ਅਤੇ ਮਾੜੀ ਗੱਲ ਕੀ ਆ ਜਾਣਦੇ ਹੋ ਤੁਸੀਂ? ਕੋਰਟ ਵਿੱਚ ਜਿੰਨੇ ਵੀ ਕੇਸ ਫਾਈਲ ਹੋ ਰਹੇ ਆ, ਸਭ ਤੋਂ ਜ਼ਿਆਦਾ ਕੋਰਟ ਕੇਸ ਮਸੀਹ ਲੋਕਾਂ ਦੇ ਆ। ਇਹ ਕੀ ਦਰਸਾਉਂਦੇ ਆ? ਮੰਨ ਲਓ 10 ਲੋਕ ਕੇਸ ਦਰਜ ਕਰ ਰਹੇ ਆ ਅਤੇ ਆਪਣੀ ਫਾਈਲ ਦਰਜ ਕਰ ਰਹੇ ਆ, ਇਹਨਾਂ ਵਿੱਚੋਂ ਜ਼ਿਆਦਾ ਲੋਕ ਮਸੀਹ ਲੋਕ ਹੀ ਤਲਾਕ ਦੇ ਲਈ ਅਪਲਾਈ ਕਰਨਾ ਬੜੇ ਦੁੱਖ ਅਤੇ ਚਿੰਤਾ ਦੀ ਗੱਲ ਆ। ਅਸਲ ਦੇ ਵਿੱਚ ਕੀ ਹੋ ਰਿਹਾ ਹੈ? ਕੀ ਹੋ ਰਿਹਾ? ਸ਼ੈਤਾਨ ਦੀ ਸਾਜ਼ਿਸ਼, ਸ਼ੈਤਾਨ ਦੀ ਕੋਸ਼ਿਸ਼ ਮਸੀਹ ਪਰਿਵਾਰਾਂ 'ਚ ਸਫਲ ਹੋ ਰਹੀ ਆ। ਆਮ ਤੌਰ ਤੇ ਇੱਕ ਪਤੀ ਜਾਂ ਪਤਨੀ ਦਾ ਅਲੱਗ ਹੋਣ ਦਾ ਕਾਰਨ ਕੀ ਆ? ਤਲਾਕ ਲੈਣ ਦਾ ਕਾਰਨ ਕੀ ਆ? ਪਿਆਰ ਨਾ ਹੋਣ ਦੇ ਕਾਰਨ ਨਾ। ਪਤੀ ਦਾ ਪਤਨੀ ਨਾਲ ਪਿਆਰ ਨਾ ਹੋਣਾ, ਪਤਨੀ ਦਾ ਪਤੀ ਨਾਲ ਪਿਆਰ ਨਾ ਹੋਣਾ, ਇੱਕ ਦੂਜੇ ਨੂੰ ਨਾ ਸਮਝਣਾ, ਜਦੋਂ ਵੇਖੋ ਚੀਖਣਾ ਚਿੱਲਾਉਣਾ, ਇੱਕ ਦੂਜੇ ਦੀ ਨਿੰਦਾ ਕਰਨਾ, ਇੱਕ ਦੂਜੇ ਦੇ ਉੱਪਰ ਸ਼ੱਕ ਕਰਨਾ, ਇੱਕ ਦੂਜੇ ਤੇ ਇਲਜ਼ਾਮ ਲਾਉਣਾ। ਆਖਰ 'ਚ ਹੁਣ ਤੇਰਾ ਤੇ ਮੇਰਾ ਮਿਲ ਕੇ ਰਹਿਣਾ ਠੀਕ ਨਹੀਂ ਆ, ਇਸ ਫੈਸਲੇ ਤੇ ਆ ਜਾਣਾ ਅਤੇ ਤਲਾਕ ਲਈ ਅਪਲਾਈ ਕਰਨਾ। ਇਹ ਆ ਜੋ ਅੱਜ ਅਸੀਂ ਬਹੁਤ ਸਾਰੇ ਪਰਿਵਾਰਾਂ 'ਚ ਹੁੰਦੇ ਹੋਏ ਵੇਖ ਰਹੇ ਹਾਂ। ਭੈਣੋ ਅਤੇ ਭਰਾਵੋ, ਪੂਰੇ ਸੰਸਾਰ 'ਚ ਧਨ ਅਤੇ ਖੁਸ਼ਹਾਲੀ ਨਾਲ ਭਰਿਆ ਹੋਇਆ ਦੇਸ਼ ਅਗਰ ਕਹਾਂਗੇ, ਉਹ ਹੈ ਅਮਰੀਕਾ। ਕੁਝ ਲੋਕ ਇਸ ਤਰ੍ਹਾਂ ਕਹਿੰਦੇ ਆ, ਚਾਹੇ ਅਸੀਂ ਸਵਰਗ ਜਾਈਏ ਨਾ ਜਾਈਏ, ਪਰ ਅਮਰੀਕਾ ਜਾਣਾ ਜ਼ਰੂਰੀ ਆ। ਇਹ ਕੁਝ ਲੋਕਾਂ ਦੀ ਸੋਚ ਆ। ਅੱਜ ਅਮਰੀਕਾ ਪੂਰੀ ਦੁਨੀਆ ਦੇ ਵਿੱਚ ਨੰਬਰ 1 ਦੇਸ਼ ਦੇ ਰੂਪ 'ਚ ਗਿਣਿਆ ਜਾ ਰਿਹਾ ਹੈ। ਕਾਰਨ ਕੀ ਆ? ਮਸੀਹ ਦੇਸ਼ ਮੰਨਿਆ ਜਾਂਦਾ ਹੈ, ਤਾਂ ਵੀ ਸਭ ਤੋਂ ਜ਼ਿਆਦਾ ਪੂਰੀ ਦੁਨੀਆ ਦੇ ਵਿੱਚ ਤਲਾਕ, ਜੋ ਮਸੀਹ ਦੇਸ਼ ਜਾਣਿਆ ਜਾਂਦਾ ਹੈ, ਅਮਰੀਕਾ 'ਚ ਹੋ ਰਹੇ। ਕਾਰਨ ਕੀ ਆ? ਅੱਜ ਕੀ ਸਮਝ ਆ ਰਿਹਾ ਹੈ ਕਿ ਮਸੀਹੀ ਪਰਿਵਾਰਾਂ ਨੂੰ ਨਾਸ਼ ਕਰਨ ਦੇ ਲਈ ਕੋਸ਼ਿਸ਼ ਦੇ ਵਿੱਚ, ਯਤਨ ਦੇ ਵਿੱਚ ਸ਼ੈਤਾਨ।
ਪੂਰੀ ਤਰ੍ਹਾਂ ਲੱਗਿਆ ਹੋਇਆ ਹੈ। ਭੈਣੋ ਅਤੇ ਭਰਾਵੋ, ਅਸੀਂ ਇਸ ਗੱਲ ਨੂੰ ਜ਼ਰੂਰ ਅੱਜ ਸਮਝ ਲੈਣਾ ਹੈ, ਜਾਣਨਾ ਹੈ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕਈ ਪਰਿਵਾਰਾਂ ਦੇ ਵਿੱਚ ਅੱਜ ਸ਼ਾਂਤੀ ਨਹੀਂ ਆ, ਪਿਆਰ ਨਹੀਂ ਆ, ਪਤੀ ਪਤਨੀ ਵਿਚਕਾਰ ਏਕਤਾ ਨਹੀਂ ਆ, ਮੇਲ ਮਿਲਾਪ ਅਤੇ ਬਿਲਕੁਲ ਕੁਝ ਵੀ ਨਹੀਂ ਆ। ਇਸ ਲਈ ਕਹਿ ਰਿਹਾ, ਜੇ ਥੋੜ੍ਹੀ ਜਿਹੀ ਵੀ ਲਾਪਰਵਾਹੀ ਕਰੋਗੇ, ਤੁਹਾਡੇ ਪਰਿਵਾਰ ਨੂੰ ਨਾਸ਼ ਕਰਨਾ ਹੈ, ਤੁਹਾਡੇ ਜੀਵਨ ਨੂੰ ਨਾਸ਼ ਕਰਨਾ ਹੈ, ਤੁਹਾਡੇ ਬੱਚਿਆਂ ਤੋਂ ਪਿਤਾ ਨੂੰ ਦੂਰ ਕਰਨਾ, ਮਾਂ ਤੋਂ ਬੱਚਿਆਂ ਨੂੰ ਦੂਰ ਕਰਨਾ ਹੈ, ਉਹਨਾਂ ਨੂੰ ਅਨਾਥ ਕਰਨਾ ਅਤੇ ਬਰਬਾਦ ਕਰਨਾ ਹੈ। ਇਹ ਸ਼ੈਤਾਨ ਚਾਹੁੰਦਾ ਹੈ। ਜੇ ਚਾਹੁੰਦੇ ਹੋ ਕਿ ਪਰਿਵਾਰ ਨਾਸ਼ ਨਾ ਹੋਵੇ, ਉਸ ਪਰਿਵਾਰ ਨੂੰ ਨਾਸ਼ ਹੋਣ ਤੋਂ ਪਹਿਲਾਂ ਬਹੁਤ ਜ਼ਰੂਰੀ ਆਤਮਿਕ ਫਲ ਜੋ ਜ਼ਰੂਰੀ ਸ਼ਕਤੀ, ਉਹ ਸ਼ਕਤੀ ਕੀ ਹੈ ਦੱਸੋ? ਪਿਆਰ। ਕੀ ਆ? ਪਿਆਰ। ਆਤਮਾ ਦੇ ਫਲ ਕੀ ਆ? ਪਿਆਰ। ਜਿਸ ਪਰਿਵਾਰ 'ਚ ਪਿਆਰ ਹੁੰਦਾ ਹੈ, ਜਿਸ ਪਤਨੀ ਦੇ ਮਨ 'ਚ ਪਿਆਰ ਹੁੰਦਾ ਹੈ, ਜਿਸ ਪਤੀ ਦੇ ਮਨ 'ਚ ਪਿਆਰ ਹੁੰਦਾ ਹੈ, ਪਤੀ ਪਤਨੀ ਵਿਚਕਾਰ ਜੇ ਪਿਆਰ ਹੋਵੇਗਾ ਤਾਂ ਸੁਣੋ, ਪਿਆਰ ਹੋਣ ਤੇ ਮਨ ਮਿਟਾਵ ਹੋਣ ਤੇ ਵੀ ਸ਼ਾਮ ਤੱਕ ਸਭ ਦੂਰ ਹੋ ਜਾਵੇਗਾ। ਇੱਕ ਦੂਜੇ ਵਿਚਕਾਰ ਜੇ ਮਨ ਮਿਟਾਵ ਆ ਗਿਆ, ਜੇ ਪਿਆਰ ਹੈ ਤਾਂ ਉਹਨਾਂ ਵਿਚਕਾਰ, ਉਹ ਪਿਆਰ ਕੀ ਕਰਦਾ ਹੈ? ਸਾਰੀਆਂ ਬੁਰਾਈਆਂ ਨੂੰ ਢੱਕ ਦਿੰਦਾ ਹੈ। ਪਿਆਰ ਕੀ ਕਰਦਾ ਹੈ? ਸਹਿਣ ਦੀ ਸ਼ਕਤੀ ਦਿੰਦਾ ਹੈ। ਪਿਆਰ ਕੀ ਕਰਦਾ ਹੈ? ਬਰਦਾਸ਼ਤ ਕਰਨ ਦੀ ਸ਼ਕਤੀ ਦਿੰਦਾ ਹੈ। ਧੀਰਜ ਅਤੇ ਸਹਿਣਸ਼ੀਲਤਾ ਦੇ ਨਾਲ ਇੱਕ ਦੂਜੇ ਨੂੰ ਸਮਝ ਸਕੋ। ਇਸ ਤਰ੍ਹਾਂ ਕਰਦਾ ਹੈ। ਜੇ ਕਿਸੇ ਪਰਿਵਾਰ ਨੂੰ ਬਣਾਉਣਾ ਹੈ ਤਾਂ, ਜਾਂ ਪਤੀ ਪਤਨੀ ਨੇ ਮਿਲ ਕੇ ਰਹਿਣਾ ਹੈ, ਪ੍ਰੇਮ ਹੀ ਸਹਾਰਾ ਹੈ, ਤਾਂ ਫਿਰ ਇੱਕ ਸੂਤਰ ਆ, ਉਹ ਕੀ ਆ? ਭੈਣੋ ਅਤੇ ਭਰਾਵੋ, ਪਤੀ ਅਤੇ ਪਤਨੀ ਨੇ ਜੇ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ ਅਤੇ ਤਲਾਕ ਲੈ ਕੇ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ, ਉਹਨਾਂ ਦੇ ਜੀਵਨ 'ਚ ਜ਼ਰੂਰ ਪਿਆਰ ਕੀ ਆ ਹੋਣਾ ਚਾਹੀਦਾ। ਬਾਈਬਲ ਦੱਸਦੀ ਆ ਪਰਮੇਸ਼ਵਰ ਪਿਆਰ ਹੈ। ਸਾਡਾ ਪ੍ਰਭੂ ਯੀਸ਼ੂ ਮਸੀਹ ਕੌਣ ਆ? ਪਿਆਰ ਹੈ। ਪਤੀ ਤੇ ਪਤਨੀ ਇੱਕ ਦੂਜੇ ਤੋਂ ਅਲੱਗ ਨਾ ਹੋਵੇ, ਦੂਰ ਨਾ ਹੋਵੇ, ਉਹ ਤਲਾਕ ਨਾ ਲਵੇ, ਉਹਨਾਂ ਦਾ ਪਰਿਵਾਰ ਨਾ ਟੁੱਟੇ। ਉਹਨਾਂ ਨੂੰ ਮਜ਼ਬੂਤ ਰੱਖਣ ਵਾਲਾ ਕੌਣ ਆ? ਦੱਸੋ। ਉਹ ਹੈ ਪ੍ਰਭੂ ਯੀਸ਼ੂ ਮਸੀਹ ਹੀ ਹੈ। ਇਹ ਪਤੀ ਅਤੇ ਪਤਨੀ ਅਲੱਗ ਨਾ ਹੋਵੇ, ਇਹਨਾਂ ਨੂੰ ਜੋੜ ਕੇ ਰੱਖਣ ਵਾਲਾ ਕੌਣ ਹੈ? ਦੱਸੋ। ਪ੍ਰਭੂ ਯੀਸ਼ੂ ਮਸੀਹ, ਯਾਨੇ ਪਿਆਰ, ਯਾਨੇ ਪਿਆਰ ਦਾ ਸਵਰੂਪ ਯੀਸ਼ੂ ਜਿਹੜੇ ਪਤੀ ਪਤਨੀ ਵਿਚਕਾਰ ਰਵੇਗਾ। ਜਿਸ ਪਤੀ ਪਤਨੀ ਵਿਚਕਾਰ ਪ੍ਰਭੂ ਹੋਵੇਗਾ, ਉਹ ਪਰਿਵਾਰ ਸਥਿਰ ਹੋਵੇਗਾ।
ਜਿਸ ਘਰ 'ਚ ਪਰਮੇਸ਼ਵਰ ਹੋਵੇਗਾ, ਪਰਮੇਸ਼ਵਰ ਦਾ ਪਿਆਰ ਹੋਵੇਗਾ, ਉਹ ਪਰਿਵਾਰ ਜ਼ਰੂਰ ਸਥਿਰ ਹੋਵੇਗਾ। ਜਿਸ ਪਰਿਵਾਰ ਦੇ ਵਿੱਚ ਪਿਆਰ ਹੋਵੇਗਾ, ਉਸ ਪਰਿਵਾਰ ਨੂੰ ਤੋੜਨਾ ਬਹੁਤ ਹੀ ਮੁਸ਼ਕਿਲ ਹੋਏਗਾ। ਜਾਣਦੇ ਹੋ ਕਿਉਂ? ਉਹਨਾਂ ਦੋਨਾਂ ਨੂੰ ਕਿਹਨੇ ਫੜਿਆ ਹੋਇਆ ਹੈ? ਪ੍ਰਭੂ। ਜੇ ਤੁਹਾਡੇ ਪਰਿਵਾਰ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਫੜਿਆ ਹੋਇਆ ਹੈ, ਤਾਂ ਤੁਹਾਡੇ ਪਰਿਵਾਰ ਨੂੰ ਅਲੱਗ ਕਰਨ ਵਾਲੀ ਕੋਈ ਸ਼ਕਤੀ ਹੈ ਨਹੀਂ ਆ। ਇਸ ਲਈ ਪਿਆਰੀ ਕਲੀਸਿਆ, ਮੈਂ ਬੇਨਤੀ ਕਰ ਰਿਹਾ ਹਾਂ, ਮੇਰੇ ਭੈਣੋ ਅਤੇ ਭਰਾਵੋ, ਅੱਜ ਅਸੀਂ ਵੇਖ ਰਹੇ ਹਾਂ ਪਤੀ ਤੋਂ ਅਤੇ ਪਤਨੀ ਨੂੰ ਪਿਆਰ ਕਰਨਾ ਹੈ। ਯੋਹੰਨਾ 13ਵਾਂ ਅਧਿਆਇ 34 ਅਤੇ 35ਵਾਂ ਵਚਨ। ਮੈਂ ਤੈਨੂੰ ਇੱਕ ਨਵੀਂ ਆਗਿਆ ਦਿੰਦਾ ਹਾਂ ਕਿ ਇੱਕ ਦੂਜੇ ਨੂੰ ਪਿਆਰ ਕਰੋ। ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਹੈ, ਉਸੇ ਤਰ੍ਹਾਂ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਬਾਈਬਲ ਦੱਸਦੀ ਆ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਉਸੇ ਤਰ੍ਹਾਂ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਪਤਨੀਓ, ਪਤੀ ਨੂੰ ਪਿਆਰ ਕਰੋ। ਪਤੀਓ, ਪਤਨੀਆਂ ਨੂੰ ਪਿਆਰ ਕਰੋ। ਇਹੀ ਆ। ਪਤੀ ਪਤਨੀ ਨੂੰ, ਪਤਨੀ ਪਤੀ ਨੂੰ ਜੇ ਪਿਆਰ ਨਹੀਂ ਕਰੇਗਾ ਤਾਂ, ਜੇ ਉਸ ਪਰਿਵਾਰ 'ਚ ਪਿਆਰ ਨਹੀਂ ਹੋਏਗਾ ਤਾਂ ਉਹ ਪਰਿਵਾਰ ਕਦੇ ਵੀ ਨਹੀਂ ਬਣ ਸਕਦਾ। ਜੇ ਤੁਹਾਡੇ ਘਰ 'ਚ ਪਿਆਰ ਨਹੀਂ ਹੈ ਤਾਂ ਦੱਸੋ ਕੀ ਆ? ਤੁਹਾਡੇ ਘਰ 'ਚ ਪਰਮੇਸ਼ਵਰ ਨਹੀਂ ਆ। ਜੇ ਤੁਹਾਡੇ ਘਰ 'ਚ ਹਮੇਸ਼ਾ ਚੀਕਣਾ ਚਿੱਲਾਉਣਾ ਹੈ, ਹਮੇਸ਼ਾ ਹੀ ਮਨ ਮਿਟਾਵ ਹੈ, ਹਮੇਸ਼ਾ ਤੁਹਾਡੇ ਘਰਾਂ 'ਚ ਜੇ ਝਗੜੇ ਹੈ, ਜੇ ਲੜਾਈਆਂ ਹੈ, ਮੰਨ ਲਓ ਹਮੇਸ਼ਾ ਲੜਦੇ ਝਗੜਦੇ ਰਹਿੰਦੇ ਹੋ, ਤੁਹਾਡੇ ਘਰ 'ਚ ਪਰਮੇਸ਼ਵਰ ਨਹੀਂ ਹੋਏਗਾ। ਜੇ ਤੁਹਾਡੇ ਘਰ 'ਚ ਪਰਮੇਸ਼ਵਰ ਨਹੀਂ ਹੈ ਤਾਂ ਪਿਆਰ ਨਹੀਂ ਹੋਏਗਾ। ਜੇ ਪਿਆਰ ਨਹੀਂ ਹੈ ਤਾਂ ਹਮੇਸ਼ਾ ਮਨ ਮਿਟਾਵ, ਹਮੇਸ਼ਾ ਲੜਾਈਆਂ ਝਗੜੇ, ਜਦ ਵੇਖੋ ਰੌਲਾ, ਮਾਰਕੁੱਟ, ਚੀਕਣਾ ਚਿੱਲਾਉਣਾ, ਉਹ ਪਰਿਵਾਰ ਨਹੀਂ ਵਸੇਗਾ। ਬਾਈਬਲ ਦੱਸਦੀ ਆ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਇੱਕ ਦੂਜੇ ਨੂੰ ਪਿਆਰ ਕਰੋ। ਪਤੀ ਨੂੰ ਪਿਆਰ ਕਰੋ। ਤੁਹਾਡੇ ਵਿੱਚੋਂ ਕਿੰਨੇ ਲੋਕ ਸੱਚਮੁੱਚ ਆਪਣੇ ਪਤੀ ਨੂੰ ਪਿਆਰ ਕਰਦੇ ਆ? ਭੈਣੋ, ਕੀ ਤੁਹਾਡਾ ਵਿਆਹ ਹੋ ਗਿਆ ਹੈ? ਮੈਂ ਪੁੱਛਦਾ ਹਾਂ ਕਿ ਤੁਸੀਂ ਸੱਚਮੁੱਚ ਆਪਣੇ ਪਤੀ ਨੂੰ ਪਿਆਰ ਕਰਦੇ ਹੋ? ਸਵਾਲ ਦਾ ਉੱਤਰ ਕੀ ਆ? ਕਈ ਵਾਰ ਕਈ ਲੋਕ ਮੇਰੇ ਕੋਲ ਆ ਕੇ ਪ੍ਰਾਰਥਨਾ ਕਰਵਾਉਂਦੇ ਆ, ਭੈਣਾਂ ਵੀ ਆ ਕੇ ਪ੍ਰਾਰਥਨਾ ਕਰਵਾਉਂਦੀਆਂ, ਆ ਕੇ ਕਹਿੰਦੀਆਂ ਹੈ, ਪਾਸਟਰ ਜੀ, ਮੇਰੇ ਬੱਚਿਆਂ ਲਈ ਪ੍ਰਾਰਥਨਾ ਕਰੋ, ਪੜ੍ਹਾਈ ਦੇ ਲਈ ਪ੍ਰਾਰਥਨਾ ਕਰੋ, ਇਹਨਾਂ ਦੇ ਜੀਵਨ ਦੇ ਲਈ ਪ੍ਰਾਰਥਨਾ ਕਰੋ, ਇਹਨਾਂ ਦੇ ਭਵਿੱਖ ਲਈ ਪ੍ਰਾਰਥਨਾ ਕਰੋ। ਠੀਕ ਆ ਭੈਣ, ਕਰਾਂਗਾ। ਪਾਸਟਰ ਜੀ, ਮੇਰੀ ਮਾਂ ਲਈ ਪ੍ਰਾਰਥਨਾ ਕਰੋ। ਠੀਕ ਆ ਭੈਣ, ਕਰਾਂਗਾ। ਸਾਡੇ ਪਿਤਾ ਜੀ ਦੇ ਲਈ ਪ੍ਰਾਰਥਨਾ ਕਰੋ, ਉਹਨਾਂ ਨੇ ਸਾਡੇ ਲਈ ਬੜੀ ਮਿਹਨਤ ਕੀਤੀ ਹੈ, ਆਰਥਿਕ ਪਰੇਸ਼ਾਨੀਆਂ ਲਈ ਬੜੇ ਪਰੇਸ਼ਾਨ ਆ। ਠੀਕ ਆ ਭੈਣ। ਮੇਰੇ ਛੋਟੇ ਭਰਾ ਦਾ ਵਿਆਹ ਨਹੀਂ ਹੋਇਆ, ਉਹਦੇ ਲਈ ਪ੍ਰਾਰਥਨਾ ਕਰੋ ਪਾਸਟਰ ਜੀ। ਠੀਕ ਆ ਭੈਣ। ਮੇਰੀ ਭੈਣ ਦਾ ਪਰਿਵਾਰ ਸਥਿਰ ਨਹੀਂ ਹੋਇਆ ਪਾਸਟਰ ਜੀ, ਉਹ ਦੋਨੇ ਹੀ ਆਪਸ ਦੇ ਵਿੱਚ ਹਮੇਸ਼ਾ ਲੜਦੇ ਝਗੜਦੇ ਰਹਿੰਦੇ ਆ, ਪ੍ਰਾਰਥਨਾ ਕਰੋ। ਠੀਕ ਹੈ ਭੈਣ, ਕਰਾਂਗਾ। ਪ੍ਰਾਰਥਨਾ ਕਰਿਓ ਭੈਣ।
ਭੈਣ, ਜੇ ਗੁੱਸਾ ਨਾ ਕਰਾਂ, ਕੁਝ ਪੁੱਛਾਂ? ਭੈਣ, ਗਲਤ ਨਾ ਸੋਚਿਓ। ਜੀ ਪਾਸਟਰ ਜੀ। ਤੁਹਾਡਾ ਪਤੀ ਹੈ? ਹੈ ਪਾਸਟਰ ਜੀ। ਕੀ ਤੁਹਾਨੂੰ ਯਾਦ ਨਹੀਂ ਆਉਂਦਾ? ਤੁਹਾਨੂੰ ਆਪਣੀ ਭੈਣ ਯਾਦ ਆ, ਉਹਦਾ ਪਤੀ ਵੀ ਯਾਦ ਆ। ਆਪਣੀ ਮਾਂ ਯਾਦ ਆ, ਆਪਣਾ ਪਿਤਾ ਵੀ ਯਾਦ ਆ। ਆਪਣੇ ਬੇਟੇ ਯਾਦ ਆ, ਆਪਣੀਆਂ ਬੇਟੀਆਂ ਵੀ ਯਾਦ ਆ। ਇਹਨਾਂ ਸਭ ਨੂੰ ਲੈ ਕੇ ਆਈ ਹਾਂ। ਘੱਟੋ ਘੱਟ ਇਹ ਤੁਸੀਂ ਸੋਚਿਆ ਨਹੀਂ ਕਿ ਪਤੀ ਵੀ ਕੋਈ ਹੈ? ਪਾਸਟਰ ਜੀ, ਮੈਂ ਭੁੱਲ ਗਈ, ਬਹੁਤ ਪਹਿਲਾਂ ਭੁੱਲ ਗਈ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸੱਚਮੁੱਚ ਇੱਕ ਪਤਨੀ ਦੇ ਰੂਪ 'ਚ ਕੀ ਤੁਸੀਂ ਸੱਚਮੁੱਚ ਆਪਣੇ ਪਤੀ ਨੂੰ ਤੁਸੀਂ ਪਿਆਰ ਕਰਦੇ ਹੋ? ਸੱਚਮੁੱਚ ਤੁਸੀਂ ਆਪਣੇ ਪਤੀ ਨੂੰ ਪਿਆਰ ਕਰਦੀ ਹੋ? ਦਿਲ ਤੇ ਹੱਥ ਰੱਖ ਕੇ ਇੱਕ ਵਾਰ ਉੱਤਰ ਦੇਣ ਦੀ ਕੋਸ਼ਿਸ਼ ਕਰੋ। ਕਾਰਨ ਜਾਣਦੇ ਹੋ? ਜੇ ਸੱਚਮੁੱਚ ਤੁਸੀਂ ਆਪਣੇ ਪਤੀ ਨੂੰ ਪਿਆਰ ਨਹੀਂ ਕਰਦੇ ਹੋ, ਤੁਹਾਡੇ ਦਿਲ ਦੇ ਵਿੱਚ ਯੀਸ਼ੂ ਮਸੀਹ ਨਹੀਂ ਆ। ਤੁਸੀਂ ਮੰਨੋ ਜਾਂ ਨਾ ਮੰਨੋ, ਪਹਿਲਾ ਯੋਹੰਨਾ ਚੌਥਾ ਅਧਿਆਏ 8ਵਾਂ ਵਚਨ, ਜੋ ਪਿਆਰ ਨਹੀਂ ਕਰਦਾ ਉਹ ਪਰਮੇਸ਼ਵਰ ਨੂੰ ਨਹੀਂ ਜਾਣਦਾ, ਕਿਉਂਕਿ ਪਰਮੇਸ਼ਵਰ ਪਿਆਰ ਆ। ਜੇ ਤੁਸੀਂ ਆਪਣੇ ਪਤੀ ਨੂੰ ਪਿਆਰ ਨਹੀਂ ਕਰਦੇ ਹੋ, ਜੇ ਤੁਹਾਡੇ ਮਨ 'ਚ ਤੁਹਾਡੇ ਪਤੀ ਦੇ ਲਈ ਕੋਈ ਪਿਆਰ ਨਹੀਂ ਆ, ਫਿਰ ਤੁਸੀਂ ਪਰਮੇਸ਼ਵਰ ਦੇ ਪਿਆਰ ਨੂੰ ਵੀ ਨਹੀਂ ਜਾਣਦੇ। ਜੇ ਤੁਹਾਡੇ ਵਿੱਚ ਪਰਮੇਸ਼ਵਰ ਨਹੀਂ ਆ ਤਾਂ ਤੁਹਾਡਾ ਨਾਮ ਸਵਰਗ ਦੇ ਵਿੱਚ ਨਹੀਂ ਹੋਏਗਾ। ਮੈਂ ਥੋੜਾ ਸਖਤ ਹੋ ਕੇ ਬੋਲ ਰਿਹਾ ਹਾਂ। ਜੇ ਤੁਸੀਂ ਆਪਣੇ ਪਤੀ ਨੂੰ ਪਿਆਰ ਨਹੀਂ ਕਰਦੇ ਹੋ ਤਾਂ, ਵਿਖਣ ਵਾਲੇ ਪਤੀ ਨੂੰ ਜੇ ਪਿਆਰ ਨਹੀਂ ਕਰ ਪਾ ਰਹੇ ਹੋ ਤਾਂ ਨਾ ਵਿਖਣ ਵਾਲੇ ਪਰਮੇਸ਼ਵਰ ਨੂੰ ਪਿਆਰ ਕਰਨਾ ਕਿੰਨਾ ਮੁਸ਼ਕਲ ਆ। ਪਰਮੇਸ਼ਵਰ ਪ੍ਰੇਮੀ ਆ। ਜੇ ਉਹ ਪਰਮੇਸ਼ਵਰ ਤੁਹਾਡੇ ਵਿੱਚ ਹੈ ਤਾਂ ਮੇਰੇ ਭੈਣੋ ਅਤੇ ਭਰਾਵੋ, ਜੇ ਪਰਮੇਸ਼ਵਰ ਤੁਹਾਡੇ ਵਿੱਚ ਹੈ ਤਾਂ ਆਪਣੀ ਪਤਨੀ ਨੂੰ ਜ਼ਰੂਰ ਪਿਆਰ ਕਰੋਗੇ, ਜ਼ਰੂਰ ਆਪਣੇ ਪਤੀ ਨੂੰ ਪਿਆਰ ਕਰੋਗੇ। ਜੇ ਪਤਨੀ ਨੂੰ ਪਿਆਰ ਨਹੀਂ ਕਰੋਗੇ, ਪਤੀ ਨੂੰ ਪਿਆਰ ਨਹੀਂ ਕਰੋਗੇ, ਜੇ ਪਿਆਰ ਤੁਹਾਡੇ ਵਿੱਚ ਨਹੀਂ ਆ ਤਾਂ ਯੀਸ਼ੂ ਮਸੀਹ ਤੁਹਾਡੇ ਵਿੱਚ ਨਹੀਂ ਆ। ਜੇ ਯੀਸ਼ੂ ਮਸੀਹ ਤੁਹਾਡੇ ਵਿੱਚ ਨਹੀਂ ਆ ਤਾਂ ਇਸ ਦੁਨੀਆ 'ਚ ਕੋਈ ਵੀ ਤੁਹਾਨੂੰ ਸਵਰਗ ਵਿੱਚ ਲੈ ਕੇ ਜਾ ਨਾ ਸਕੇਗਾ। ਦੂਸਰਾ ਸਵਾਲ, ਭੈਣੋ, ਪਤੀ ਨੂੰ ਪਿਆਰ ਕਰਨਾ ਹੈ ਇਸ ਲਈ ਮੈਂ ਪੁੱਛ ਰਿਹਾ ਹਾਂ। ਦੂਜਾ ਸਵਾਲ, ਤੁਹਾਡੇ ਵਿੱਚੋਂ ਕਿੰਨੇ ਚਾਹੁੰਦੇ ਆ ਕਿ ਤੁਹਾਡਾ ਪਤੀ ਸਵਰਗ ਦੇ ਵਿੱਚ ਜਾਵੇ? ਤੁਸੀਂ ਕਿਵੇਂ ਵੇਖ ਰਹੇ ਹੋ ਜਾਣਦੇ ਹੋ? ਪਾਸਟਰ ਜੀ, ਇਸ ਧਰਤੀ ਤੇ ਹੀ ਜੇ ਮੈਂ ਉਸ ਨੂੰ ਸਹਿ ਨਹੀਂ ਪਾ ਰਹੀ ਹਾਂ, ਜੇ ਮੈਂ ਉਸ ਨੂੰ ਸਵਰਗ ਵਿੱਚ ਵੀ ਵੇਖਾਂ, ਇਹ ਨਹੀਂ ਹੋਏਗਾ। ਜੇ ਉਹ ਕਹੇਗਾ ਮੈਂ ਉੱਥੇ ਸਵਰਗ ਜਾਣਾ ਤਾਂ ਮੈਂ ਕਹਾਂਗੀ ਮੈਂ ਨਹੀਂ ਜਾਣਾ। ਕਿਉਂ ਭੈਣ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਉਹਦੇ ਮੂੰਹ ਨੂੰ ਮੈਂ ਵੇਖ ਨਹੀਂ ਪਾ ਰਹੀ ਹਾਂ, ਮੈਂ ਸਹਿਨ ਨਹੀਂ ਕਰ ਪਾ ਰਹੀ ਹਾਂ। ਸੱਚ ਹੈ ਕਿ ਨਹੀਂ? ਇਹ ਸਹੀ ਹੈ ਕਿ ਨਹੀਂ? ਆਪ ਹੀ ਦੱਸੋ। ਤੁਹਾਨੂੰ ਇੱਕ ਗੱਲ ਦੱਸਾਂ, ਪਤੀ ਜੇ ਚਾਹੁੰਦੇ ਹੋ ਤੁਹਾਡਾ ਖਿਆਲ ਰੱਖੇ, ਇਹ ਬਹੁਤ ਹੀ ਆਸਾਨ ਹੈ। ਜਾਣਦੇ ਹੋ ਕਿ ਤੁਹਾਡਾ ਚਿਹਰਾ ਡਲ ਹੋ ਗਿਆ ਬਸ।
ਪਤੀ ਦਾ ਸਾਰਾ ਧਿਆਨ ਤੁਹਾਡੇ ਵੱਲ ਹੋਏਗਾ। ਕੀ ਗੱਲ ਆ? ਮੇਰੀ ਪਤਨੀ ਡਲ ਆ? ਕੀ ਹੋ ਗਿਆ? ਇਹ ਸੋਚ ਕੇ ਤੁਰੰਤ ਤੁਹਾਡੇ ਵੱਲ ਆਵੇਗਾ। ਜੇ ਪਤੀ ਨੇ ਪਤਨੀ ਦਾ ਧਿਆਨ ਪਾਉਣਾ ਹੈ ਤਾਂ ਤੁਸੀਂ ਥੋੜਾ ਖੁਸ਼ ਰਹੋ, ਇਹ ਕਾਫੀ ਆ। ਪਤਨੀ ਦਾ ਧਿਆਨ ਤੁਹਾਡੇ ਤੇ ਹੋਏਗਾ। ਮੰਨਦੇ ਹੋ ਕਿ ਨਹੀਂ? ਤੁਸੀਂ ਥੋੜਾ ਖੁਸ਼ ਰਹੋ। ਕੀ ਗੱਲ ਆ, ਅੱਜ ਇਹ ਬੜੇ ਖੁਸ਼ ਦਿਖਾਈ ਦੇ ਰਹੇ ਆ। ਆਖਿਰ ਹੋਇਆ ਕਿਆ? ਉਹ ਜ਼ਿੰਦਾ ਨਹੀਂ ਰਹਿ ਸਕਦਾ। ਇਹ ਸੱਚ ਹੈ। ਜੇ ਤੁਸੀਂ ਹੱਸ ਰਹੇ ਹੋ ਤਾਂ ਇਹਦਾ ਕਾਰਨ ਜਾਣਦੇ ਹੋ? ਕਦੇ ਸੱਚਾਈ ਬੋਲਣ ਤੇ ਹਾਸਾ ਆਉਂਦਾ ਹੈ। ਤੁਸੀਂ ਇਸ ਲਈ ਹੱਸ ਰਹੇ ਹੋ ਕਿ ਇਹ ਸੱਚਾਈ ਆ। ਭੈਣੋ, ਮੈਂ ਸੱਚਮੁੱਚ ਪੁੱਛ ਰਿਹਾ ਹਾਂ ਕਿ ਤੁਸੀਂ ਆਪਣੇ ਪਤੀ ਨੂੰ ਸੱਚਮੁੱਚ ਪਿਆਰ ਕਰਦੇ ਹੋ? ਜੇ ਤੁਸੀਂ ਪਿਆਰ ਨਹੀਂ ਕਰਦੀਆਂ ਹੋ ਤਾਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਕੰਮਾਂ 'ਚ ਨਹੀਂ ਵਿਖਾ ਰਹੇ। ਜੇ ਸੱਚਮੁੱਚ ਆਪਣੀ ਪਤਨੀ ਨੂੰ ਪਿਆਰ ਕਰਦੇ ਹੋ ਤਾਂ, ਜੇ ਨਹੀਂ ਪਿਆਰ ਕਰਦੇ ਹੋ, ਤੁਹਾਨੂੰ ਇਹਦੀ ਕੀਮਤ ਚੁਕਾਉਣੀ ਪਵੇਗੀ। ਦੂਸਰਾ, ਪਤਨੀਓ, ਮੈਂ ਪੁੱਛਦਾ ਹਾਂ ਕਿ ਤੁਹਾਡਾ ਪਤੀ ਤੁਹਾਡੇ ਨਾਲ ਸਵਰਗ ਜਾਵੇ, ਇਸ ਤਰ੍ਹਾਂ ਚਾਹ ਰਹੇ ਹੋ? ਜੇ ਚਾਹ ਰਹੇ ਹੋ ਤਾਂ ਜ਼ਰੂਰ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਪਤਨੀ ਸਵਰਗ ਜਾਵੇ, ਜ਼ਰੂਰ ਤੁਸੀਂ ਉਹਦੇ ਉੱਧਾਰ ਦੇ ਲਈ ਰੋ ਕੇ ਪ੍ਰਾਰਥਨਾ ਕਰੋਗੇ। ਇੱਕ ਪਿਓ ਸ਼ਰਾਬੀ ਸੀ, ਹਮੇਸ਼ਾ ਆਪਣੀ ਪਤਨੀ ਨੂੰ ਮਾਰਦਾ ਸੀ, ਮਾਰਦਾ ਸੀ। ਉਸ ਨੂੰ ਉਹ ਪ੍ਰਾਰਥਨਾ ਵੀ ਕਰਨ ਨਹੀਂ ਦਿੰਦਾ ਸੀ। ਇੱਕ ਦਿਨ ਜਦੋਂ ਪ੍ਰਾਰਥਨਾ ਕਰ ਰਹੀ ਸੀ ਤਾਂ ਸ਼ਰਾਬ ਪੀ ਕੇ ਆਇਆ, ਉਸ ਨੂੰ ਬੜਾ ਮਾਰਿਆ। ਮਾਰਿਆ ਹੀ ਨਹੀਂ, ਉਸ ਦੇ ਬਾਲ ਖਿੱਚ ਕੇ ਘੜੀਸ ਕੇ ਬਾਹਰ ਲੈ ਆਇਆ। ਖਿੱਚ ਕੇ ਲਿਆਇਆ ਹੀ ਨਹੀਂ, ਰੋਡ ਤੇ ਬਾਹਰ ਹੀ ਜੰਗਲ ਸੀ, ਉੱਥੇ ਜਾ ਕੇ ਮਾਰਿਆ। ਤੂੰ ਪ੍ਰਾਰਥਨਾ ਕਰ ਰਹੀ ਹੈ ਨਾ? ਪਰਮੇਸ਼ਵਰ ਪਰਮੇਸ਼ਵਰ ਕਹਿੰਦੀ ਹੈ ਨਾ? ਸਭ ਦੇ ਸਾਹਮਣੇ ਮੈਂ ਤੇਰੀ ਬੇਇੱਜ਼ਤੀ ਕੀਤੀ, ਗੁੱਤ ਖਿੱਚ ਕੇ ਤੈਨੂੰ ਇੱਥੇ ਖਿੱਚ ਕੇ ਲੈ ਆਇਆ, ਇਸ ਜੰਗਲ 'ਚ ਲੈ ਕੇ ਆਇਆ, ਬਹੁਤ ਮਾਰਿਆ। ਕਿੱਥੇ ਗਿਆ ਤੇਰਾ ਪਰਮੇਸ਼ਵਰ? ਜੇ ਮੈਂ ਤੈਨੂੰ ਮਾਰ ਰਿਹਾ ਹਾਂ ਤਾਂ ਤੇਰਾ ਪਰਮੇਸ਼ਵਰ ਕੀ ਕਰ ਰਿਹਾ ਹੈ? ਬੋਲ। ਮਾਰ ਖਾ ਕੇ ਸਾਰਾ ਸਰੀਰ ਲਹੂ ਲੁਹਾਨ ਹੋ ਗਿਆ ਸੀ। ਉਹ ਔਰਤ ਬਿਲਕੁਲ ਵੀ ਬੋਲੀ ਨਹੀਂ। ਤੂੰ ਬੋਲਦੀ ਕਿਉਂ ਨਹੀਂ ਆ? ਤੈਨੂੰ ਬੜਾ ਮਾਰਿਆ ਹੈ ਅਤੇ ਤੂੰ ਆਪਣੇ ਮੂੰਹ ਤੋਂ ਪਰਮੇਸ਼ਵਰ ਪਰਮੇਸ਼ਵਰ ਕਹਿ ਰਹੀ ਹੈ। ਪਰਮੇਸ਼ਵਰ ਕੀ ਕਰ ਰਿਹਾ ਹੈ? ਉਹਨੇ ਇੱਕ ਗੱਲ ਕਹੀ, ਸੁਣੋ, ਤੁਸੀਂ ਮੈਨੂੰ ਬੜਾ ਮਾਰਿਆ, ਮਨਮਰਜ਼ੀ ਨਾਲ ਕੁੱਟਿਆ, ਸਭ ਦੇ ਸਾਹਮਣੇ ਬੇਇੱਜ਼ਤੀ ਕੀਤੀ। ਹੁਣ ਮੈਨੂੰ ਪੁੱਛ ਰਹੇ ਹੋ ਤੇਰਾ ਪਰਮੇਸ਼ਵਰ ਕੀ ਕਰ ਰਿਹਾ ਹੈ? ਦੱਸੋ ਕੀ ਕਰ ਰਿਹਾ ਹੈ? ਦੱਸ। ਮੈਂ ਹੋਰ ਵੀ ਤੈਨੂੰ ਪਿਆਰ ਕਰਾਂ। ਉਹ ਮਨ ਮੇਰਾ ਪਰਮੇਸ਼ਵਰ ਮੇਰੇ ਮਨ 'ਚ ਪਾ ਰਿਹਾ ਹੈ। ਯਾਦ ਰੱਖੋ, ਫਿਰ ਵੀ ਮੈਂ ਤੈਨੂੰ ਇੰਨਾ ਮਾਰਿਆ ਹੈ, ਫਿਰ ਵੀ ਤੂੰ ਮੈਨੂੰ ਇੰਨਾ ਪਿਆਰ ਕਰ ਰਹੀ ਆ। ਹਾਂ, ਉਹ ਸ਼ਕਤੀ ਪਰਮੇਸ਼ਵਰ ਮੈਨੂੰ ਦੇ ਰਿਹਾ ਹੈ। ਅਗਰ ਮਾਰਨਾ ਹੋ ਗਿਆ ਤਾਂ ਦੱਸ, ਘਰ ਜਾ ਕੇ ਖਾਣਾ ਬਣਾਉਣਾ ਹੈ, ਚਲੋ ਚੱਲਾਂਗੇ। ਉਹ ਉੱਥੇ ਡਿੱਗ ਗਿਆ, ਗੋਡਿਆਂ ਤੇ ਆਇਆ। ਇਹ ਕੀ ਆ? ਮੈਂ ਤੈਨੂੰ ਇੰਨਾ ਮਾਰਿਆ, ਲਹੂ ਲੁਹਾਨ ਕੀਤਾ, ਕੀ ਕਰ ਰਿਹਾ ਤੇਰਾ ਪਰਮੇਸ਼ਵਰ ਕਹਿਣ ਤੇ ਮੇਰੇ ਵਰਗੇ ਨਿਕੰਮੇ ਅਤੇ ਸ਼ਰਾਬੀ ਨੂੰ ਪਿਆਰ ਕਰਨ ਦੀ ਜੇ ਸ਼ਕਤੀ ਦਿੱਤੀ ਆ ਤਾਂ ਉਹ ਪਰਮੇਸ਼ਵਰ ਕੋਈ ਆਮ ਪਰਮੇਸ਼ਵਰ ਨਹੀਂ ਆ। ਹਾਂ।
ਉਸ ਦਿਨ ਉਸ ਪਤਨੀ ਦਾ ਪਿਆਰ, ਸ਼ਮਾ, ਸੰਯਮ, ਧੀਰਜ ਉਸ ਪਤੀ ਨੂੰ ਸੁਧਾਰ ਦਿੱਤਾ। ਮੈਂ ਪੁੱਛਦਾ ਹਾਂ ਭੈਣੋ ਤੇ ਭਰਾਵੋ, ਅੱਜ ਸਾਡੇ ਵਿੱਚੋਂ ਕਿੰਨੇ ਲੋਕਾਂ 'ਚ ਹਾਂ ਇਹ ਸੱਚ ਆ, ਪਤੀ ਚੰਗਾ ਨਹੀਂ ਆ, ਮਾਰਦਾ ਹੈ। ਸਾਡੇ ਵਿਚਕਾਰ ਹੈ ਕੋਈ ਮਾਰਨ ਵਾਲੇ? ਆਤਮਾ ਦੇ ਫਲ ਹੈ ਪਿਆਰ। ਜੋ ਪਿਆਰ ਤੁਹਾਡੇ ਵਿੱਚ ਹੈ ਤਾਂ ਤੁਹਾਡਾ ਪਰਿਵਾਰ ਬਣੇਗਾ। ਮੇਰਾ ਪਤੀ ਠੀਕ ਨਹੀਂ ਆ ਜੀ, ਮੇਰੀ ਪਤਨੀ ਠੀਕ ਨਹੀਂ ਆ ਜੀ, ਇਸ ਲਈ ਪਿਆਰ ਨਹੀਂ ਕਰ ਪਾ ਰਹੇ ਹਾਂ। ਰਾਈਟ, ਤੁਹਾਡਾ ਪਤੀ ਚੰਗਾ ਨਹੀਂ ਆ, ਤੁਹਾਡੀ ਪਤਨੀ ਚੰਗੀ ਨਹੀਂ ਆ, ਲੇਕਿਨ ਤੁਹਾਡੇ ਉਸ ਪਤੀ ਪਤਨੀ ਨੂੰ ਸੁਧਾਰਨ ਵਾਲਾ ਪਰਮੇਸ਼ਵਰ ਹੈ, ਉਹ ਪ੍ਰਭੂ ਯੀਸ਼ੂ ਮਸੀਹ ਹੈ। ਤੁਸੀਂ ਸਿਰਫ ਇੱਕ ਕੰਮ ਕਰਨਾ ਹੈ, ਤੁਹਾਡੇ ਵਿੱਚ ਜੋ ਪਿਆਰ ਆ ਉਸ ਪਿਆਰ ਨੂੰ, ਉਸ ਪ੍ਰੇਮੀ ਪਰਮੇਸ਼ਵਰ ਦੇ ਪਿਆਰ ਨੂੰ ਕੰਮਾਂ ਤੋਂ ਵਿਖਾਵੋ, ਮਾਰਨ ਦੇ ਦੁਆਰਾ ਨਹੀਂ, ਨਫ਼ਰਤ ਕਰਨ ਦੇ ਦੁਆਰਾ ਨਹੀਂ। ਤੇਰੇ ਵਰਗੇ ਨਾਲ ਵਿਆਹ ਨਾ ਹੁੰਦਾ ਤਾਂ ਚੰਗਾ ਹੁੰਦਾ, ਇਸ ਤਰ੍ਹਾਂ ਸ਼ਰਾਪ ਨਾ ਦਿਓ। ਆਪਣੇ ਪਤੀ ਨੂੰ ਪਿਆਰ ਕਰੋ, ਪਿਆਰ ਨੂੰ ਕੰਮਾਂ ਤੋਂ ਵਿਖਾਓ, ਇਹ ਜ਼ਰੂਰੀ ਆ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਸਪਸ਼ਟ ਸਾਡੇ ਨਾਲ ਗੱਲਾਂ ਕੀਤੀਆਂ, ਖਾਸ ਵਚਨਾਂ ਦੁਆਰਾ ਸਾਡੇ ਨਾਲ ਗੱਲ ਕੀਤੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਆਤਮਾ ਦਾ ਫਲ ਪਿਆਰ, ਉਸ ਪਿਆਰ ਨੂੰ ਕੰਮਾਂ ਤੋਂ ਵਿਖਾਉਣ ਦੀ ਜ਼ਿੰਮੇਵਾਰੀ ਸਾਡੇ ਤੇ ਆ ਪਿਤਾ, ਗੱਲਾਂ ਤੋਂ ਨਹੀਂ, ਕੰਮਾਂ ਦੇ ਦੁਆਰਾ। ਪਤੀ ਹੋਵੇ ਜਾਂ ਪਤਨੀ ਹੋਵੇ, ਇੱਕ ਦੂਜੇ ਨੂੰ ਪਿਆਰ ਕਰਨ ਦਾ ਮਨ ਦੇ ਦਿਓ, ਇੱਕ ਦੂਜੇ ਨੂੰ ਸਮਝਣ ਦਾ ਮਨ ਦੇ ਦਿਓ। ਕ੍ਰੋਧ ਕਰਨਾ, ਗੁੱਸਾ ਕਰਨਾ, ਗੁੱਸਾ ਚੜਾਉਣਾ ਪਿਤਾ, ਗੁੱਸੇ ਦੇ ਵਿੱਚ ਉੱਚੀ ਬੋਲਣਾ, ਇੱਕ ਦੂਜੇ ਤੇ ਇਲਜ਼ਾਮ ਲਾਉਣਾ, ਘਰ ਦੇ ਵਿੱਚ ਲੜਨਾ ਝਗੜਨਾ, ਦੂਜਿਆਂ ਦੇ ਵਿੱਚ ਸ਼ਰਮਿੰਦਗੀ ਵਾਲਾ ਜੀਵਨ ਜੀਣਾ, ਇਹ ਆਤਮਿਕ ਲੋਕਾਂ ਲਈ ਠੀਕ ਨਹੀਂ ਆ। ਤਲਾਕ ਜਾਂ ਅਲੱਗ ਹੋ ਜਾਣਾ, ਅਲੱਗ ਹੋਣਾ ਜਾਂ ਪਰਿਵਾਰ ਨੂੰ ਬਰਬਾਦ ਕਰਨਾ, ਇਹ ਆਤਮਿਕ ਲੋਕਾਂ ਲਈ ਠੀਕ ਨਹੀਂ ਆ। ਇਸ ਲਈ ਹਰ ਇੱਕ ਜਨ ਆਤਮਿਕ ਫਲਾਂ ਨੂੰ ਲਿਆ ਸਕੇ ਅਤੇ ਪਰਿਵਾਰ ਨੂੰ ਸਹੀ ਤਰੀਕੇ ਨਾਲ ਬਣਾ ਸਕੇ। ਆਪਣੀ ਕਿਰਪਾ ਨਾਲ ਭਰ ਦਿਓ, ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।